ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਦੋ ਤਾਜ਼ੀਆਂ ਸੂਈਆਂ ਸਵਾਈਆਂ ਵਹਿੜਾਂ, ਇੱਕ ਬਹੁਤ ਚੰਗੀ ਮੱਝਾਂ ਵਰਗੀ ਵਹਿੜ, ਮੱਝਾਂ ਵਰਗੀ ਤਾਂ ਕਹਦਾ ਜਰਸੀ ਬਰੀਡ ਦੀ ਕਾਫੀ ਕਲਰ ਦੀ ਵੱਛੀ ਆ, ਦੰਦਾਂ 'ਚ ਹੀ ਆ ਹਜੇ ਪਹਿਲਣ ਆ, ਤੇ ਇੱਕ ਬਹੁਤ ਚੰਗੀ ਝੋਟੀ ਤਾਜੀ ਸੂਈ ਸਵਾਈ, ਮਗਰ ਵੀ ਕੱਟੀ, ਭਾਅ ਹੋਣਗੇ ਜਮਾਂ ਜਾਇਜ਼ ਜੇ। ਆਹ ਝੋਟੀ ਫੁੱਲ ਵੱਡੇ ਕੱਦ ਵਾਲੀ, ਫੁੱਲ ਵਜਨ ਵਾਲੀ, ਚੰਗੇ ਬੌਲੇ ਤੋਂ ਸਟਾਰਟਿੰਗ ਕੀਤੀ ਆ। ਤਿੰਨ ਵਹਿੜਾਂ ਇੱਕ ਝੋਟੀ, ਇਨਫੋਰਮੇਸ਼ਨ ਲੈ ਦਿੰਦਾ, ਗੱਲਾਂ ਬਾਤਾਂ ਕਰ ਲੈਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰ।
ਫੋਨ ਨੰਬਰ ਦੱਸ ਦਈਏ।
7717605242।
ਇਹ ਤੋਂ ਹੀ ਕਰ ਸ਼ੁਰੂ, ਕਿਹੜੇ ਪਾਸੋਂ ਕਰੀਏ?
ਇੱਥੇ ਕਰ ਲੈਨੇ ਕੋਈ ਗੱਲ ਨਹੀਂ।
ਦੱਸੋ ਝੋਟੀ ਬਾਰੇ।
ਝੋਟੀ ਵੀਰੇ ਕੱਲ ਦੀ ਸੂਈ ਹੈ ਦੁਪਹਿਰ ਦੀ। ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ, ਵੀਡੀਓ ਬਣਾਈ ਹੈ, ਸੂੰਦੀ ਦੀ ਵੀ ਬਣਾਈ ਹੈ, ਜੇਰ ਪੈਂਦੀ ਦੀ ਵੀ, ਬੈਠੀ ਦੀ ਜੇਰ ਪਈ ਹੈ।
ਜੇਰ ਪੈ ਗਈ? ਕਿੰਨਾ ਕੁ ਦੁੱਧ ਪਿਆ ਜੂ?
ਹੁਣ ਯਾਰ ਵੀਰੇ ਜਿਹੜੇ ਹਿਸਾਬ ਨਾਲ ਬੋਲੇ ਤੋਂ ਤੁਰਿਆ ਹੋ ਸਕਦਾ ਅਗਲਾ ਆਪਦੀ ਪਾਵਰ ਨਾਲ 16, 15 16 ਚਵਾ ਲੇ।
ਬੌਲਾ ਕੱਲ ਦੀ ਸੂਈ ਥੱਲੇ।
ਹੁਣ 10 ਕਿਲੋ ਆ ਨੈਟ ਜਮਾਂ, ਕੰਡੇ ਤੇ ਚਾੜ ਦਿਆਂਗੇ ਵੀਰੇ।
ਠੀਕ ਹੈ, ਕੱਢ ਬਾਹਰ ਨੂੰ। ਲਓ ਵੀ ਮਿੱਤਰੋ, ਕੱਲ ਦੀ ਸੂਈ ਆ ਦੁਪਹਿਰ ਦੀ, ਸੂੰਦੀ ਦੀ ਵੀਡੀਓ ਹੈਗੀ ਆ, ਜੇਰ ਪੈਂਦੀ ਦੀ ਵੀਡੀਓ ਹੈਗੀ ਆ। 10 ਕਿਲੋ ਤੋਂ ਬਾਹਰ ਬੌਲਾ ਵੀਰ ਕਹਿੰਦਾ ਕੱਲ ਦੀ ਸੂਈ ਥੱਲੇ ਤਿਆਰ ਹੈ। ਜੇ ਬੰਦਾ ਬਾਈ ਕਹਿੰਦਾ ਅਗਲਾ ਸੇਵਾ ਨਾ ਟਿਕਾ ਕੇ ਕਰਦਾ, ਹੋ ਸਕਦਾ 16 ਕਿਲੋ ਪਿਆ ਜੇ ਤਾਂ 16 ਕਿਲੋ ਹੀ ਪਿਆ ਜੇ। ਫੁੱਲ ਵੱਡਾ ਕੱਦ, ਪੂਰੀ ਰਾਜੀ, ਨਰੋਈ ਨਿੱਗਰ, ਦੂਜਾ ਸੂਆ, ਤਾਜੀ ਸੂਈ ਸਵਾਈ ਝੋਟੀ, ਚਾਰ ਹੀ ਥਣ ਆ ਮੋਟੇ ਮੋਟੇ ਹੱਥ ਦੀ ਚਵਾਈ ਵਾਲੇ ਰੁੱਗ ਰੁੱਗ ਦੇ ਥਣ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਲੇਵਾ ਸਟਾਰਟ ਹੁੰਦਾ। 10:30 ਵਜੇ ਵੀਡੀਓ ਬਣਾ ਰਹੇ ਆ, ਆਥਣ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਸੁਬਾਹ 5 ਕਿਲੋ ਬੌਲੀ ਕੱਢੀ ਆ ਹਵਾਨੇ 'ਚੋਂ, ਵੀਰ ਕਹਿੰਦਾ ਖੁੱਲੀ 5 ਕਿਲੋ ਹੀ ਰਾਤ ਕੱਢੀ ਆ ਹਵਾਨੇ 'ਚੋਂ ਖੁੱਲੀ ਬੌਲੀ, 10 ਕਿਲੋ ਬੌਲੀ ਤਿਆਰ ਹੈ। ਕੰਡੇ ਤੇ ਬਾਈ ਕਹਿੰਦਾ ਜੋਖ ਕੇ ਦੇ ਦੂੰਗਾ ਮੈਂ। 16 ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਜੇ 13 14 ਕਿਲੋ ਦੁੱਧ ਵਾਲੀ ਝੋਟੀ ਹੁੰਦੀ ਫਿਰ ਬੌਲਾ 8 ਕਿਲੋ ਹੋਣਾ ਸੀਗਾ, 7-8 ਕਿਲੋ ਇਹਦੇ ਥੱਲੇ, ਪਰ ਇਹਦੇ ਥੱਲੇ 10 ਕਿਲੋ ਤੋਂ ਬਾਹਰ ਬੌਲਾ ਤਿਆਰ ਹੈ।
7-8 ਹੋਏ ਹੋਣੇ।
16 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ ਝੋਟੀ ਦਾ ਕੱਦ ਕਾਠ ਬਹੁਤ ਹੈ, ਰਾਜੀ ਬਹੁਤ ਹੈ, ਤੇ ਇਹ ਨਾ ਦੁੱਧ ਦੇਵੇ ਨਾ ਫਿਰ ਦੇਣਾ ਵੀ ਕਿਹੜੀ ਨੇ ਆ। ਮੋਟਾ ਮੋਟਾ ਹੱਥ ਦੀ ਚੁਆਈ ਵਾਲਾ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਕਿੰਨੇ ਦੀ ਬਾਈ ਜਾਇਜ਼ ਆ ਭਾ?
ਇਹ ਵੀਰੇ ਮੁੱਲ ਯਾਰ ਜੋ ਮਰਜ਼ੀ ਕਰਾ ਲਈ, 1.25 ਦੀ ਦੇਵਾਂਗੇ ਵੀਰੇ, ਦੇ ਦਿਆਂਗੇ ਆਪਾਂ 1.25।
1.25 ਦੀ। ਦੋਸਤੋ ਜਮਾਂ ਜਾਇਜ਼ ਭਾ, 1,25,000 ਦੀ ਵੀਰ ਕਹਿੰਦਾ ਝੋਟੀ ਦੇ ਦੂੰ। ਦੂਆ ਹੀ ਸੂਆ, ਵਜਨ ਚ ਫੁੱਲ ਹੈ ਤੇ ਵੱਡੀ ਵੀ ਬਹੁਤ ਹੈ, ਮਗਰ ਵੀ ਕੱਟੀ ਆ। 10 ਕਿਲੋ ਤੋਂ ਬਾਹਰ ਬੌਲੀ ਤਿਆਰ ਆ, 16 ਕਿਲੋ ਖੁੱਲਾ ਦੁੱਧ ਪਿਆ ਜੂ। 1.25 ਲੱਖ ਦੀ ਝੋਟੀ, ਇੰਨੇ ਦੁੱਧ ਵਾਲੀ ਸੂਈ ਸਵਾਈ ਕਿਸੇ ਨੇ ਨਹੀਂ ਦੇਣੀ। 4-5 ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਨਾਲੇ ਤਾਂ ਤੁਹਾਨੂੰ ਭਾਅ ਦਾ ਪਤਾ ਲੱਗ ਜੂਗਾ। ਜੇ ਮਿਲਦੀ ਹੋਈ ਤਾਂ ਲੈ ਲਿਓ, ਨਹੀਂ 1.5 ਲੱਖ ਤੋਂ ਘੱਟ ਕੋਈ ਵੀ ਆਵਾਜ਼ ਨਹੀਂ ਦਿੰਦਾ, ਕੋਈ 1.65, ਕੋਈ 70 ਇੰਨੇ ਦੁੱਧ ਵਾਲੀ ਦਾ। ਤੇ ਬਾਈ ਕਹਿੰਦਾ 1.25 ਲੱਖ ਦੀ ਦੇ ਦੇਣੀ ਆ।
ਛੋੜ ਛੱਪਾ ਹੋ ਜੂ, ਬੇਫਿਕਰ ਹੋ ਕੇ ਆ ਜਾਓ, ਜਮਾਂ ਜਾਇਜ਼ ਭਾ। ਏਡੀ ਚੰਗੀ ਝੋਟੀ ਕਿਹਨੇ ਦੇਣੀ 1.25 ਲੱਖ ਦੀ? 2 ਨੰਬਰ ਤੇ ਆ ਜਾ।
2 ਨੰਬਰ ਵੀਰੇ ਆਹ ਗਾਂ, ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ। ਦੁੱਧ ਹੈਗਾ ਇਹਦੇ ਥੱਲੇ ਹੁਣ 17 ਕਿਲੋ ਜਿਹੜਾ ਚਵਾਉਣਾ ਆਪਾਂ।
ਕਿੰਨਾ ਕੁ ਪੈ ਜੂ?
ਵੀਰੇ ਯਾਰ ਜੇ ਅਗਲਾ ਵੱਧ ਸੇਵਾ ਕਰੇ ਤਾਂ 20 ਆਰਾਮ ਨਾਲ ਹੀ ਦੇਊ।
ਮਗਰ ਕੀ ਆ?
ਮਗਰ ਵੀਰੇ ਇਹਦੇ ਵੱਛਾ।
ਜਾਇਜ਼ ਜਿਹਾ ਭਾ।
ਜਾਇਜ਼ ਦੇ ਦਿਆਂਗੇ ਵੀਰੇ, 1000 ਘੱਟ 60 ਦੀ, ਮਾਣ ਤਾਨ ਕਰਾਂਗੇ।
59,000 ਚੋਂ ਵੀਰ ਕਹਿੰਦਾ ਮਾਣ ਤਾਨ ਕਰਾਂਗੇ। 17 ਕਿਲੋ ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ, ਭਾਂਡੇ 'ਚ ਜੋਖ ਲੈਣਾ। ਇੱਕ ਤਾਂ ਹੁੰਦੀਆਂ ਕਹਿਣ ਵਾਲੀਆਂ ਗੱਲਾਂ ਕਿ ਬਾਈ ਗੱਭਣ ਆ, 4 ਦਿਨਾਂ ਦੀ ਕੱਚੀ ਆ, ਪਹਿਲਾਂ ਨੇ ਇੰਨਾ ਦੁੱਧ ਦਿੱਤਾ, ਐਰਕੀ ਇੰਨਾ ਪਿਆ ਜੂ, ਉਹ ਤਾਂ ਹੁੰਦੀਆਂ ਗੱਲਾਂ ਕਹਿਣ ਕਰਨ ਦੀਆਂ। ਇਹਦੇ ਥੱਲੇ 5 ਦਿਨਾਂ ਦੀ ਸੂਈ ਥੱਲੇ, 4 ਦਿਨਾਂ ਦੀ ਸੂਈ ਥੱਲੇ 17 ਕਿਲੋ ਦੁੱਧ ਤਿਆਰ ਹੈ। ਬਾਈ ਕਹਿੰਦਾ ਜੇ ਅਗਲਾ ਵਧੀਆ ਸੇਵਾ ਕਰਦਾ 20 ਕਿਲੋ ਦੁੱਧ ਖੁੱਲਾ ਪਿਆ ਜੂ। ਮਗਰ ਇਹਦੇ ਵੱਛਾ ਮੇਲ ਕਾਫ ਬਛੜਾ। 10:30 ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਆਥਣੇ ਵੀ 6-7 ਵਜੇ ਅਗਲਾ ਆ ਕੇ ਚੋਲੇ, ਤੜਕੇ ਫੇਰ 6-7 ਵਜੇ ਆ ਜੇ, ਕੰਡੇ ਤੇ ਜੋਖ ਲੇ, ਜੇ ਕੋਈ ਮਾੜੀ ਮੋਟੀ ਕਸਰ ਰਹਿ ਗਈ ਅਗਲੇ ਡੰਗ ਫੇਰ ਭਾਵਾਂ ਚੋਲੇ। 17 ਕਿਲੋ ਨੈਟ ਤਿਆਰ ਆ, 1000 ਘੱਟ 60 ਦੀ ਦੇ ਦੇਣੀ ਆ। 20 ਕਿਲੋ ਦੁੱਧ ਪਿਆ ਜੂ, ਝੋਟੀ ਦੁੱਧ 16 ਕਿਲੋ ਖੁੱਲਾ ਪਿਆਊ, ਫੁੱਲ ਵੱਡੇ। ਉਹ ਝੋਟੀ ਦਾ ਕੱਦ ਆ ਵਹਿੜ ਨਾਲੋਂ ਵੀ ਵੱਡਾ, ਵਹਿੜ ਵੀ ਪੂਰੇ ਵੱਡੇ ਕੱਦ ਵਾਲੀ ਤੇ ਝੋਟੀ ਇਹਦੂ 2 ਉਂਗਲਾਂ ਵੱਡੀ ਆ ਕੱਦ 'ਚ ਤੇ ਰਾਜੀ ਵੀ ਵੱਧ ਆ, ਤੇ ਉਹ 1.25 ਲੱਖ ਦੀ ਦੇ ਦੇਣੀ ਆ। 3 ਨੰਬਰ ਤੇ ਆ ਜਾ।
3 ਨੰਬਰ ਵੀਰੇ ਆਹ ਪਲੂਣ ਵੱਛੀ ਆ, 2-4 ਦਿਨ ਹੀ ਲੈਂਦੀ ਆ, ਦੋ ਦੰਦ ਦਾ ਬੱਚਾ ਹੈ, ਦੋਂਦਾ ਵੀਰੇ।
ਦੋਂਦਾ। ਕਿੰਨਾ ਕੁ ਦੁੱਧ ਦੇ ਦੂ?
ਇਹ ਯਾਰ ਵੀਰੇ ਦੁੱਧ ਦੇਣ ਨੂੰ ਤਾਂ ਪਹਿਲੇ ਸੂਏ ਦੇ ਦੂ 15-16 ਕਿਲੋ ਹਨਾ, ਐਵੇਂ ਆਪਾਂ ਕਹੀਏ ਕਿ 20 ਦੇ ਦੂ।
ਦੋਸਤੋ ਪਲੂਣ ਵੱਛੀ ਆ, ਵੀਰ ਕਹਿੰਦਾ ਇਹਦਾ ਆਪਾਂ ਐਵੇਂ ਕਹਿ ਦਈਏ 20 ਕਿਲੋ ਦੇ ਦੂ, 15 ਕਿਲੋ ਪਿਆਊ ਖੁੱਲਾ ਦੁੱਧ। 2 ਨੰਬਰ ਵੱਛੀ 20 ਕਿਲੋ ਪਿਆਜੂ, ਇਹਦੇ ਥੱਲੇ ਤਾਂ 4-5 ਦਿਨਾਂ ਦੀ ਸੂਈ ਥੱਲੇ 17 ਕਿਲੋ ਅੱਜ ਤਿਆਰ ਹੈ। ਹਜੇ ਇਹਦਾ ਕਣਕ ਕੁਣ ਚੱਲਣਾ ਸਹੀ ਮਾਇਨੇ ਦਸੀ 12 ਦਿਨੀ ਪਸ਼ੂ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ ਆ। ਪਹਿਲਾ ਸੂਆ, ਦੋ ਦੰਦ ਬੱਚਾ, ਦੋਂਦਾ, ਰਾਜੀ ਰੂਜੀ ਫੁੱਲ ਹੈ, ਆੜਤੀਆਂ ਦੇ ਸਰਾਣੇ ਵਰਗੀ ਆ, ਚਾਰ ਚਫੇਰੋਂ ਇੱਕੋ ਜੀ ਪਈ ਆ। 2-3 ਦਿਨ ਲੈ ਜੂ ਹਜੇ। ਚਾਰ ਹੀ ਥਣ ਆ, ਚਾਰੇ ਥਣ ਅੱਗੇ ਪਿੱਛੇ ਗਿੱਠ ਗਿੱਠ ਦੀ ਵਿਰਲ ਤੇ ਗੈਪ ਤੇ ਨਿਖੜਵੇਂ ਕੱਲੇ ਕੱਲੇ ਲੱਗੇ ਹੋਇਆ। ਪਹਿਲਾ ਸੂਆ, ਦੋਂਦਾ ਬੱਚਾ, ਪਲੂਣ, ਰਾਜੀ ਫੁੱਲ ਹੈ, ਮੱਝਾਂ ਵਰਗਾ ਦੁੱਧ ਹੋਊ। ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਵਧੀਆ 9-10 ਸੂਏ ਦੁੱਧ ਪਿਆਊ, ਕਿਉਂਕਿ ਪਹਿਲਣ ਦੋਂਦੀ ਵੱਛੀ ਆ, ਸੀਲ ਸਾਊ ਫੁੱਲ ਹੈ।
ਠੰਡੀ ਸੀਲ ਆ ਵੀਰੇ।
ਕਿੰਨੇ ਦੀ?
ਇਹ ਵੀਰੇ ਦੇ ਦਿਆਂਗੇ ਮੁੱਲ ਜੋ ਅਗਲਾ ਮਰਜ਼ੀ ਕਰਾ ਲੇ, 50,000 ਦੀ ਦੇਵਾਂਗੇ ਆਪਾਂ ਵੱਛੀ।
ਮੁੱਲ ਜੋ ਕੁਛ ਮਰਜ਼ੀ ਕਰਾ ਲਓ, 50,000 ਦੀ ਵੀਰ ਕਹਿੰਦਾ ਦੇਵਾਂਗੇ, ਜਮਾਂ ਜਾਇਜ਼ ਭਾ। ਜੇ ਕਿਸੇ ਨੇ ਸੂਈ ਸਵਾਈ ਲਈ ਜਾਣੀ, 2 ਨੰਬਰ ਲੈ ਜਾਓ, 17 ਕਿਲੋ ਕੰਡੇ ਤੇ ਜੋਖ ਕੇ 20 ਕਿਲੋ ਪਿਆਜੂ, 59,000 ਦੀ। ਝੋਟੀ ਲੈ ਜਾਓ 10 ਕਿਲੋ ਤੋਂ ਬਾਹਰ, ਕੱਲ ਦੀ ਸੂਈ ਥੱਲੇ ਬੌਲਾ ਕੰਡੇ ਤੇ ਜੋਖ ਕੇ 16 ਕਿਲੋ ਦੁੱਧ ਪਿਆ ਜੂ, 1.25 ਲੱਖ ਦੀ। 1.5-1.5 ਲੱਖ ਤੋਂ ਘੱਟ ਕੋਈ ਦਿੰਦਾ ਨਹੀਂਗਾ ਇੰਨੇ ਦੁੱਧ ਵਾਲੀ। 3-4 ਨੰਬਰ ਤੇ ਆ ਜਾ।
4 ਨੰਬਰ ਵੀਰੇ ਦੂਜਾ ਹੀ ਸੂਆ ਸੂਈ ਆ ਇਹ, ਇਹਨੂੰ ਅੱਜ ਹੈਗਾ ਪੰਜਵਾਂ ਦਿਨ ਸੂਈ ਨੂੰ।
ਜਿਹੜਾ ਚੋ ਲੈਣਾ
11 ਕਿਲੋ ਆ ਵੀਰੇ, ਐਵੇਂ ਆਪਾਂ ਕਹੀਏ ਕਿ 13 14, 13-14 ਕਿਲੋ ਆਰਾਮ ਨਾਲ ਦੇ ਦੂ ਵੀਰੇ।
ਕਿੰਨਾ ਕੁ ਪਿਆ ਜੂ? ਕਿੰਨੇ ਦੀ?
ਇਹ ਦੇ ਦਿਆਂਗੇ ਵੀਰੇ 32,000 ਦੀ।
ਲਓ ਜੀ 32,000 ਦੀ, 4-5 ਦਿਨਾਂ ਦੀ ਸੂਈ ਥੱਲੇ 11 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ।
ਜੇਰ ਜੂਰ ਦੀ ਆਪਣੀ ਫੁੱਲ ਗਾਰੰਟੀ, ਵੀਡੀਓ ਬਣਾਈ ਆ ਭਰਾ।
ਜੇਰ ਜੂਰ ਦੀ ਫੁੱਲ ਗਾਰੰਟੀ, ਵੀਡੀਓ ਬਣਾਈ ਆ 32,000 ਦੀ।
ਤੋਕੜਾਂ ਵੇਚੀ ਜਾਂਦੇ ਲੋਕੀ 35-35 ਹਜ਼ਾਰ ਦੀਆਂ, 10-10 ਕਿਲੋ ਦੁੱਧ ਵਾਲੀਆਂ, ਤੇ ਅਗਲਾ ਕਹਿੰਦਾ ਤੋਕੜ ਆ। ਤੋਕੜ ਦਾ ਤੁਹਾਨੂੰ ਪਤਾ ਹੀ ਹੈ, ਸਾਲ ਦੀ ਸੂਈ ਹੋਣੀ, ਪਤਾ ਨਹੀਂ 1.5 ਸਾਲ ਦੀ ਸੂਈ ਹੋਣੀ, ਕਿਉਂਕਿ ਅੱਜ ਕੱਲ੍ਹ ਬਾਹਲੀ ਇਮਾਨਦਾਰੀ ਤਾਂ ਹੈ ਨਹੀਂ। ਜਿਹੜਾ ਪਸ਼ੂ 4 ਮਹੀਨਿਆਂ ਦਾ ਸੂਇਆ ਹੁੰਦਾ ਨਾ, ਅਗਲਾ ਕਹਿੰਦਾ ਬਾਈ ਵੱਛਾ ਸੀ, ਵੱਛਾ ਮਰ ਗਿਆ, ਇਹਨੂੰ ਤਾਂ ਸਵਾ ਮਹੀਨਾ ਹੀ ਹੋਇਆ ਸੂਈ ਨੂੰ। ਤੇ ਤੋਕੜ ਤੁਹਾਨੂੰ ਪਤਾ ਜਿਹੜੀ ਨੂੰ ਬਾਹਲਾ ਚਿਰ ਹੋ ਗਿਆ ਹੋਇਆ ਸੂਈ ਨੂੰ ਹੁੰਦਾ, ਉਹਨੂੰ ਅਗਲਾ ਕਹਿੰਦਾ ਨਹੀਂ। 4 ਮਹੀਨਿਆਂ ਨੂੰ ਤਾਂ ਅਗਲਾ ਸੱਜਰ ਹੀ ਦੱਸਦਾ, ਬੱਚਾ ਮਰ ਗਿਆ ਬਾਈ, ਸਵਾ ਮਹੀਨੇ ਹੋਇਆ ਸੂਈ ਨੂੰ। ਤੇ ਇਹਦਾ 32,000 ਦੀ ਦੇ ਦੇਣੀ ਆ, 11 ਕਿਲੋ ਦੁੱਧ ਤਿਆਰ ਹੈ।
ਆਈਂ ਬਹਿ ਜੇ ਕੋਈ।
ਭਾਵਾਂ ਬਾਈ ਕਹਿੰਦਾ ਆਈਂ ਬਹਿ ਜੇ ਤੇ ਚੋ ਕੇ ਲੈ ਜੇ ਭਾਵਾਂ। ਆ ਚੱਕੋ, ਬੱਚਾ ਇਹਦਾ ਉਹ ਖੜਾ, 13-14 ਕਿਲੋ ਦੁੱਧ ਪਿਆ ਜੂ, 32,000 ਦੀ। ਜਮਾਂ ਨਿੱਕੇ ਨਿੱਕੇ ਭਾਅ, ਫੋਨ ਨੰਬਰ ਸਕਰੀਨ ਤੇ, ਜਾਇਜ਼ ਜਿਹੇ ਭਾਅ ਦੀਆਂ ਤਿੰਨ ਵਹਿੜਾਂ, ਇੱਕ ਝੋਟੀ। ਜੇ ਕਿਸੇ ਨੇ ਝੋਟੀ ਲੈਣੀ ਨਾ, ਝੋਟੀ ਬਹੁਤ ਚੰਗੀ ਆ। ਅਗਲਾ ਐਵੇਂ ਹੀ ਕਹਿੰਦਾ ਬਾਈ ਹਰਿਆਣੇ ਦੀ ਆ। ਕਿੰਨੇ ਦੀ ਦੇਊਂ ਬਾਈ? 1,65,000 ਦੀ। ਦੁੱਧ ਕਿੰਨਾ ਦੇਊ ਬਾਈ? 16 ਕਿਲੋ। ਤੇ 1,25,000 ਦੀ ਬਾਈ ਕਹਿੰਦਾ ਦੇ ਦੇਣੀ ਆ। ਪੂਰਾ ਵੱਡਾ ਕੱਦ ਆ, ਮਗਰ ਵੀ ਕੱਟੀ ਆ, ਕੱਟੀ ਹੋਵੇ ਵੱਛੀ ਹੋਵੇ, 5-7 ਹਜ਼ਾਰ ਤਾਂ ਮਗਰ ਬੱਚਾ ਹੀ ਵਧਾ ਦਿੰਦਾ, ਪਰ ਜਮਾਂ ਜਾਇਜ਼ ਮੁੱਲ 1.25 ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।